ਸਤਾਰਾਂ ਫਰਵਰੀ ਨੂੰ ਆਮ ਆਦਮੀ ਪਾਰਟੀ ਦੇ ਵਿਧਾਇਕਾ baljinder kaur ਅਤੇ ਆਪ ਆਗੂ ਸੁਖਰਾਜ ਸਿੰਘ ਬੱਲ ਦਾ ਵਿਆਹ ਹੋਇਆ ਸੀ। ਇਸ ਤੋਂ ਪਹਿਲਾਂ ਅਕਤੂਬਰ ਦੇ ਵਿੱਚ ਆਪ ਦੀ ਹੀ ਇੱਕ ਹੋਰ ਵਿਧਾਇਕਾ ਨੇ ਵਿਆਹ ਕਰਵਾਇਆ ਸੀ। ਵਿਆਹ ਤੋਂ ਬਾਅਦ ਦੋਨੋਂ ਜੋੜੀਆਂ captain amrinder singh ਨਾਲ ਮੁਲਾਕਾਤ ਕਰਨ ਪਹੁੰਚੀਆਂ ਸਨ, ਜਿਸ ਤੋਂ ਬਾਅਦ ਲਗਾਤਾਰ ਇਸ ਤੇ ਵੀ ਸਿਆਸਤ ਕੀਤੀ ਜਾ ਰਹੀ ਹੈ। ਜਿੱਥੇ ਸੁਖਪਾਲ ਖਹਿਰਾ ਨੇ ਇਸ ਮੁਲਾਕਾਤ ਨੂੰ ਨਿਸ਼ਾਨੇ ਤੇ ਲਿਆ ਸੀ, ਉੱਥੇ ਹੀ ਆਪ ਆਗੂ ਸੁਖਰਾਜ ਬੱਲ ਨੇ ਇਸ ਤੇ ਆਪਣੀ ਰਾਏ ਰੱਖੀ ਹੈ। ਉਹਨਾਂ ਨੇ ਸੁਖਪਾਲ ਖਹਿਰਾ ਤੇ ਨਿਸ਼ਾਨਾ ਸਾਧਦੇ ਹੋਏ ਕਿਹਾ ਕਿ ਖਹਿਰਾ ਵਰਗੀ ਰਾਜਨੀਤੀ ਉਹ ਨਹੀਂ ਕਰ ਸਕਦੇ।
ਮੈਂ ਇਹ ਵੀ ਗੱਲ ਕਲੀਅਰ ਕਰ ਦੇਣਾ ਚਾਹੁੰਦਾ ਕਿ ਕੈਪਟਨ ਸਾਹਿਬ ਵੱਲੋਂ ਸਾਨੂੰ ਲੰਚ ਤੇ ਇਨਵਾਈਟ ਕੀਤਾ ਗਿਆ ਸੀ। ਸਿਰਫ ਸਾਨੂੰ ਦੋਨਾਂ ਨੂੰ ਨਹੀਂ, ਉਹਨਾਂ ਨੇ ਆਪਣੀ ਪਾਰਟੀ ਦੇ ਵੀ ਵਿਧਾਇਕਾਂ ਨੂੰ, ਕਪਲਸ ਨੂੰ ਇਨਵਾਈਟ ਕੀਤਾ ਸੀ ਤੇ ਉੱਥੇ ਉਹਨਾਂ ਨੇ ਸਾਨੂੰ ਇਕਵੰਜਾ ਸੌ ਦਾ ਸ਼ਗਨ ਪਾਇਆ ਸੀ। ਤੇ ਮੈਂ ਇਸ ਮੁੱਦੇ ਤੇ ਮੈਂ ਰਾਜਨੀਤੀ ਨਹੀਂ ਕਰਨਾ ਚਾਹੁੰਦਾ। ਜੇ ਅਸੀਂ ਗਏ ਸੀ ਤੇ ਅਸੀਂ ਐਜ਼ ਏ ਸੀਐਮ ਦੀ ਕੁਰਸੀ ਦੀ ਰਿਸਪੈਕਟ ਤੇ ਕਰਨ ਗਏ ਸੀ ਕਿ ਉਹ ਸਾਰੇ ਪੰਜਾਬ ਦੇ ਸੀਐਮ ਨੇ, ਸਿਰਫ ਕਾਂਗਰਸ ਦੇ ਸੀਐਮ ਨਹੀਂ ਆ। ਤੇ ਅਸੀਂ ਉਸ ਨੂੰ ਮੱਦੇਨਜ਼ਰ, ਸਾਡਾ ਕੋਈ ਮਨ ਦੇ ਵਿੱਚ ਨਹੀਂ ਸੀ ਕਿਸੇ ਨੂੰ ਵੀ ਹਰਟ ਕਰਨ ਦਾ। ਅਸੀਂ ਸੀਐਮ ਦੀ ਰਿਸਪੈਕਟ ਤੇ ਗਏ ਸੀ। ਤੇ ਜਿਵੇਂ ਖਹਿਰਾ ਸਾਹਿਬ ਅੱਜ ਗੱਲ ਕਰ ਰਹੇ ਨੇ ਕਿ ਮੋਸਟ ਕਰਪਟ ਲੀਡਰ ਕੋਲ ਸ਼ਗਨ ਲੈਣ ਗਏ, ਮੈਂ ਇੱਥੇ ਦੱਸਣਾ ਚਾਹੁੰਦਾ ਕਿ ਅਸੀਂ ਖਹਿਰਾ ਸਾਹਿਬ ਵਰਗੀ ਰਾਜਨੀਤੀ ਨਹੀਂ ਕਰਨਾ ਚਾਹੁੰਦੇ। ਖਹਿਰਾ ਸਾਹਿਬ ਕੈਪਟਨ ਸਾਹਿਬ ਦੀ ਮਾਤਾ ਜੀ ਦੇ ਭੋਗ ਤੇ ਗਏ ਸੀ ਤੇ ਉੱਥੇ ਉਹਨਾਂ ਨੇ ਤਾਰੀਫਾਂ ਦੇ ਪੁੱਲ ਬੰਨੇ ਸੀ ਕੈਪਟਨ ਸਾਹਿਬ ਦੇ ਤੇ ਪਾਣੀਆਂ ਦਾ ਰਾਖਾ ਤੱਕ ਕਿਹਾ ਸੀ, ਤੇ ਬਾਹਰ ਆ ਕੇ ਕੈਪਟਨ ਸਾਹਿਬ ਨੂੰ ਗਾਲਾਂ ਕੱਢਦੇ ਨੇ। ਅਸੀਂ ਮੈਂ ਇਦਾਂ ਦੀ ਰਾਜਨੀਤੀ ਨਹੀਂ ਕਰਦਾ। ਰਾਜਨੀਤੀ ਹੋਣੀ ਚਾਹੀਦੀ ਪੰਜਾਬ ਦੇ ਮੁੱਦਿਆਂ ਤੇ, ਏਜੰਡਿਆਂ ਤੇ, ਨਾ ਕਿ ਤੁਸੀਂ ਕਿਸੇ ਦੇ ਵਿਆਹ ਤੇ ਰਾਜਨੀਤੀ।
ਇਸ ਮੌਕੇ ਸੁਖਰਾਜ ਬੱਲ captain amrinder singh ਦੀ ਤਾਰੀਫ ਕਰਦੇ ਨਜ਼ਰ ਆਏ। ਉਹਨਾਂ ਦੱਸਿਆ ਕਿ ਕੈਪਟਨ ਸਾਹਿਬ ਨੇ ਉਹਨਾਂ ਨੂੰ ਲੰਚ ਤੇ ਬੁਲਾਇਆ ਸੀ ਅਤੇ ਸ਼ਗਨ ਦੇ ਵਿੱਚ ਇਕਵੰਜਾ ਸੌ ਰੁਪਏ ਦਿੱਤੇ ਨੇ। ਨਾਲ ਹੀ ਆਪਣਾ ਆਸ਼ੀਰਵਾਦ ਵੀ ਨਵੇਂ ਵਿਆਹੇ ਜੋੜਿਆਂ ਨੂੰ ਕੈਪਟਨ ਸਾਹਿਬ ਨੇ ਦਿੱਤਾ ਸੀ। Bureau report, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, ਪੰਜਾਬ ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।